ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ Drishti ਚੈਨਲ ਦੇ ਦਰਸ਼ਕਾਂ ਨੂੰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਭਾਰਤੀ ਸੰਸਦ ਲਈ ਚੋਣਾਂ ਦਾ ਦੌਰ ਚੱਲ ਰਿਹਾ ਹੈ। ਛੇਵੇਂ ਦੌਰ ਦੀਆਂ ਵੋਟਾਂ ਕੱਲ੍ਹ ਪੈ ਚੁੱਕੀਆਂ ਨੇ ਤੇ ਸੱਤਵੇਂ ਦੌਰ ਦੀਆਂ ਜਿਹੜੀਆਂ ਵੋਟਾਂ ਨੇ, ਉਹ 1 ਜੂਨ ਨੂੰ ਪੈਣਗੀਆਂ। ਸਭ ਤੋਂ ਪਹਿਲੀ ਤੇ ਗੱਲ ਇਹ ਹੈ ਕਿ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਵੋਟਾਂ ਪਾਓ, ਆਪਣੇ ਆਪਣੀ ਮਰਜ਼ੀ ਦੇ ਉਮੀਦਵਾਰਾਂ ਨੂੰ ਵੋਟਾਂ ਪਾਓ। ਚੰਗੀ ਗੱਲ ਹੈ ਕਿ ਉਮੀਦਵਾਰਾਂ ਦੇ ਸਿਧਾਂਤ, ਉਹਨਾਂ ਦੇ ਕਿਰਦਾਰ, ਉਹਨਾਂ ਦੀ ਦੇਸ਼ ਨੂੰ, ਰਾਸ਼ਟਰ ਨੂੰ, ਕੌਮ ਨੂੰ, ਪ੍ਰਦੇਸ਼ ਨੂੰ ਤੇ ਲੋਕ ਹਿੱਤ ਨੂੰ ਦੇਣ ਨੂੰ ਮੁੱਖ ਰੱਖਿਆ ਜਾਵੇ। ਇਸ ਤੋਂ ਅਗਲੀ ਗੱਲ ਹੈ ਕਿ ਮਤਲਬ ਸਾਰੀਆਂ ਪਾਰਟੀਆਂ ਨੇ ਆਪਣੇ ਮੈਨੀਫੈਸਟੋ ਜਿਹੜੇ ਆ ਉਹ ਚੋਣ ਮਨੋਰਥ ਪੱਤਰ ਦਿੱਤੇ, ਜਿਨ੍ਹਾਂ ਨੂੰ ਛਾਇਆ ਕਰਨ ਵਾਸਤੇ ਅਸੀਂ ਪਹਿਲਾਂ ਵੀ ਪਹਿਲੇ ਐਪੀਸੋਡਾਂ ਦੇ ਵਿੱਚ ਵੀ ਬੇਨਤੀ ਕਰ ਚੁੱਕੇ ਹਾਂ ਕਿ ਚੋਣ ਕਮਿਸ਼ਨ ਨੂੰ ਚਾਹੀਦਾ ਹੈ ਕਿ ਜਿੰਨੇ ਵੀ ਉਮੀਦਵਾਰ ਕਿਸੇ ਵੀ ਸਿਆਸੀ ਪਾਰਟੀ ਦੇ ਜਾਂ ਆਜ਼ਾਦ ਆਪਣੀ ਇਲੈਕਸ਼ਨ ਲੜਦੇ ਨੇ, ਉਹਨਾਂ ਨੂੰ ਆਪਣੇ ਮੈਨੀਫੈਸਟੋ ਚੋਣ ਕਮਿਸ਼ਨ ਨੂੰ ਆਪਣੀ ਉਮੀਦਵਾਰੀ ਦੇ ਕਾਗਜ਼ਾਂ ਦੇ ਨਾਲ ਪੇਸ਼ ਕਰਨੇ ਚਾਹੀਦੇ ਨੇ ਤੇ ਨਿੱਜੀ ਉਹਨਾਂ ਨੂੰ ਸਾਰਿਆਂ ਮਨੋਰਥ ਪੱਤਰਾਂ ਨੂੰ ਜਨਤਕ ਕਰਨਾ ਵੀ ਜ਼ਰੂਰੀ ਹੈ, ਜਿਹਦੇ ਨਾਲ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਕਿਹੜੀਆਂ ਸਿਆਸੀ ਪਾਰਟੀਆਂ ਕਿਹੜੇ ਕਿਹੜੇ ਵਾਅਦੇ ਲੈ ਕੇ, ਕਿਹੜੇ ਕਿਹੜੇ ਮਨੋਰਥ ਲੈ ਕੇ ਉਹ ਲੋਕਾਂ ਨਾਲ ਤੱਕ ਪਹੁੰਚ ਰਹੀਆਂ ਨੇ। ਇਸ ਆਧਾਰ ਦੇ ਉੱਤੇ ਜਿੰਨਾ ਕੁ ਸਰਵੇਖਣ ਕੀਤਾ ਗਿਆ ਹੈ, ਇੱਕ ਤਾਂ ਬੜੀ ਅਜੀਬ ਘਟਨਾ ਵਾਪਰੀ ਕਿ ਅਕਾਲੀ ਦਲ ਬਾਦਲ ਦੇ ਅਹਿਮ ਸਿਰਕੱਢ ਨੇਤਾ ਤੇਜ ਪ੍ਰਤਾਪ ਸਿੰਘ ਕੈਰੋਂ ਨੂੰ ਅਕਾਲੀ ਦਲ ਬਾਦਲ ਦੀ ਪਾਰਟੀ ਵਿੱਚੋਂ ਕੱਢਤਾ ਗਿਆ ਹੈ। ਉਹ ਹੁਣ ਕਿਹੜੇ ਕਿਹੜੇ ਪਾਸੇ ਦਾ ਰੁਖ ਕਰਦੇ ਨੇ। ਬੜੇ ਵਧੀਆ ਸਿਆਸਤਦਾਨ, ਮਿੱਠ ਬੋਲੜੇ ਤੇ ਚੰਗੇ ਕਿਰਦਾਰ ਵਾਲੇ ਵਿਅਕਤੀ ਰਹੇ ਨੇ। ਉਹਨਾਂ ਤੇ ਖਾਸ ਕਰਕੇ ਇੱਕ ਹੀ ਇਲਜ਼ਾਮ ਰਿਹਾ ਹੈ ਕਿ ਉਹ ਲੋਕਾਂ ਦੇ ਸੰਪਰਕ ਦੇ ਵਿੱਚ ਜ਼ਿਆਦਾ ਨਹੀਂ ਰਹੇ, ਜਿਹਦੇ ਕਰਕੇ ਉਹ 47,000 ਦੀ ਲੀਡ ਤੋਂ ਹੌਲੀ ਹੌਲੀ ਚੋਣਾਂ ਹਾਰਦੇ ਗਏ।
ਬਾਦਲ ਪਰਿਵਾਰ ਲਈ ਇਹ ਬਹੁਤ ਤਗੜਾ ਝਟਕਾ ਹੈ ਕਿ ਬਾਦਲ ਪਰਿਵਾਰ ਨੂੰ ਮਜਬੂਰ ਹੋ ਕੇ ਆਦੇਸ਼ ਪ੍ਰਤਾਪ ਕੈਰੋਂ ਨੂੰ ਆਪਣੀ ਪਾਰਟੀ ਵਿੱਚੋਂ ਕੱਢਣਾ ਪਿਆ। ਤੇ ਦੂਸਰੀ ਗੱਲ ਜਿਹੜੀ ਆ ਕਿ ਜਿਵੇਂ ਇਹਨਾਂ ਨੇ ਮਨਪ੍ਰੀਤ ਬਾਦਲ ਨੂੰ ਭਾਜਪਾ 'ਚ ਭੇਜਤਾ, ਪਹਿਲਾਂ ਕਾਂਗਰਸ 'ਚ ਭੇਜਤਾ, ਮੁੜ ਕੇ ਭਾਜਪਾ 'ਚ ਭੇਜਤਾ। ਤਕਰੀਬਨ ਜੇ ਔਸਤ ਕੱਢੀ ਜਾਵੇ ਤਾਂ ਇਸ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਪਰਿਵਾਰ ਦੀ ਮਨਸ਼ਾ ਰਾਜ ਸੱਤਾ ਵਿੱਚ ਰਹਿਣ ਦੀ ਹੈ, ਲੋਕਾਂ ਦੇ ਉੱਤੇ ਹਕੂਮਤ ਚਲਾਉਣ ਦੀ ਹੈ, ਲੋਕਾਂ ਨਾਲ ਜੁੜ ਕੇ ਰਹਿਣ ਦੀ ਜ਼ਿਆਦਾ ਨਹੀਂ ਹੈ। ਆਪਾਂ ਮਨੋਰਥ ਪੱਤਰਾਂ ਦੇ ਉੱਤੇ ਚਰਚਾ ਕਰਨ ਲੱਗੇ ਸੀ। ਸਭ ਤੋਂ ਪਹਿਲਾਂ ਕਿਉਂਕਿ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਭਾਜਪਾ ਦੀ ਸਰਕਾਰ ਹੈ। ਭਾਜਪਾ ਨੇ ਬਹੁਤ ਭਾਰੀ ਬਹੁਮਤ ਹਾਸਲ ਕਰਕੇ, ਦੋ ਤਿਹਾਈ ਤੋਂ ਜ਼ਿਆਦਾ ਬਹੁਮਤ ਹਾਸਲ ਕਰਕੇ ਆਪਣੀਆਂ ਮਨਮਰਜ਼ੀਆਂ ਕੀਤੀਆਂ ਨੇ। ਵਿਅਕਤੀ ਵਿਸ਼ੇਸ਼ ਦੀ ਡਿਕਟੇਟਰਸ਼ਿਪ ਰਹੀ ਹੈ। ਜਿੰਨਾ ਵੀ ਮੰਤਰੀ ਮੰਡਲ ਬਣਿਆ ਹੈ, ਉਹਨਾਂ ਦੇ ਵਿੱਚੋਂ ਇੱਕ ਦੋ ਮੰਤਰੀਆਂ ਤੋਂ ਬਗੈਰ ਕਿਸੇ ਦੇ ਨਾਵਾਂ ਨੂੰ ਭਾਰਤ ਦੇ ਲੋਕ ਜਾਣਦੇ ਨਹੀਂ, ਨਾ ਹੀ ਕਦੀ ਉਹਨਾਂ ਦੀ ਕੋਈ ਸਪੀਚ ਸੁਣੀ, ਨਾ ਹੀ ਉਹਨਾਂ ਦਾ ਕੋਈ ਵਿਕਾਸ ਦਾ ਕੰਮ ਸਾਹਮਣੇ ਆਇਆ ਤੇ ਨਾ ਹੀ ਉਹਨਾਂ ਨੇ ਕਦੀ ਲੋਕਾਂ ਦੇ ਨਾਲ ਸੰਪਰਕ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਨਾ ਹੀ ਕਰਤਾ। ਕਿਉਂਕਿ ਜਿੰਨੇ ਵੀ ਉਹਨਾਂ ਦੇ ਵਿਭਾਗਾਂ ਦੇ ਉਦਘਾਟਨ ਜਾਂ ਕਾਰਜਕ੍ਰਮ ਸੀਗੇ, ਉਹ ਸਾਰਿਆਂ ਦਾ ਜਿਹੜਾ ਕੁੰਡਾ ਸੀ, ਉਹ ਇੱਕ ਹੀ ਵਿਅਕਤੀ ਪ੍ਰਧਾਨ ਮੰਤਰੀ ਦੇ ਹੱਥ ਵਿੱਚ ਰਿਹਾ। ਪ੍ਰਧਾਨ ਮੰਤਰੀ ਤੋਂ ਬਗੈਰ ਨਾ ਕੋਈ ਫੋਟੋ ਆਈ, ਨਾ ਕੋਈ ਚਰਚਾ ਆਈ, ਨਾ ਪਾਰਲੀਮੈਂਟ ਦੇ ਵਿੱਚ ਬੋਲਣ ਦਾ ਮੌਕਾ ਮਿਲਿਆ, ਨਾ ਹੀ ਉਹ ਆਪਣੇ ਫੈਸਲੇ, ਆਪਣੇ ਵਿਭਾਗਾਂ ਪ੍ਰਤੀ ਫੈਸਲੇ ਲੈਣ ਦਾ ਕੋਈ ਮੌਕਾ ਮਿਲਿਆ। ਇਹੋ ਜਿਹੀ ਜਿਹੜੀ ਸੰਸਦ ਹੈ, 10 ਸਾਲ, ਤਕਰੀਬਨ 10 ਸਾਲ ਮਤਲਬ ਭਾਰਤ ਦੇ ਲੋਕਾਂ ਨੂੰ ਬਰਦਾਸ਼ਤ ਕਰਨੀ ਪਈ। ਬੜੀ ਅਜੀਬ ਜਿਹੀ ਸਥਿਤੀ ਬਣੀ ਰਹੀ। ਜਿੰਨੇ ਵੀ ਮੈਨੀਫੈਸਟੋ ਜਾਂ ਜਿੰਨੇ ਵੀ ਫੈਸਲੇ ਇਹਨਾਂ ਨੇ ਲਏ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਮਕਸਦ ਇਸ ਮਨੋਰਥ ਪੱਤਰ ਦਾ ਇਹ ਸੀ ਕਿ 400 ਤੋਂ ਵੱਧ ਸੀਟਾਂ ਲੈ ਕੇ ਕੇਂਦਰ ਦੇ ਵਿੱਚ ਤੀਜੀ ਵਾਰ ਸਰਕਾਰ ਬਣਾਉਣੀ ਹੈ।
ਪਰ ਇਹਦੇ ਪ੍ਰਚਾਰ ਵਾਸਤੇ, ਮਨੋਰਥ ਦੇ ਪ੍ਰਚਾਰ ਵਾਸਤੇ ਵੇਖਣ ਵਿੱਚ ਆਇਆ ਹੈ ਕਿ ਭਾਜਪਾ ਦੇ ਮੁੱਖ ਬੁਲਾਰੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਜਾਂ ਦੂਸਰੇ ਜਿੰਨੇ ਵੀ ਥੋੜ੍ਹਾ ਥੋੜ੍ਹਾ ਬੋਲਦੇ ਰਹੇ ਨੇ, ਉਹਨਾਂ ਵਿੱਚੋਂ ਕਿਸੇ ਨੇ ਵੀ NRC, MSP ਤੇ ਕੋਈ ਚਰਚਾ ਨਹੀਂ ਕੀਤੀ। MSP, NRC ਤੇ ਇਕਸਾਰ ਸਿਵਲ ਕੋਡ ਤੋਂ ਤਕਰੀਬਨ ਹਰ ਸਵਾਲ ਦਾ ਪਾਸਾ ਵੱਟਦੇ ਰਹੇ ਨੇ। ਜਿਹੜੀ ਬੇਸਿਕਲੀ ਤੌਰ ਤੇ ਇਸ ਪਾਰਟੀ ਦੀ ਗਲੇ ਦੀ ਹੱਡੀ ਬਣੇ ਰਹੇ, ਉਹ ਸੀਗੀ ਬੇਰੁਜ਼ਗਾਰੀ, ਮਹਿੰਗਾਈ, ਆਰਥਿਕ ਨਾ ਬਰਾਬਰੀ, ਲੋਕਾਂ ਦੇ ਸੰਵਿਧਾਨਿਕ, ਮੌਲਿਕ ਤੇ ਮਨੁੱਖੀ ਅਧਿਕਾਰਾਂ ਦਾ ਹਨਨ, ਲੋਕਤੰਤਰ ਦੀਆਂ ਸਾਰੀਆਂ ਧਿਰਾਂ, ਸਾਰੇ ਥੰਮ੍ਹ, ਨਿਆਂਪਾਲਿਕਾ, ਕਾਰਜਪਾਲਿਕਾ, ਵਿਧਾਨਪਾਲਿਕਾ ਤੇ ਇੱਕ ਹੀ ਵਿਅਕਤੀ ਦਾ ਸਾਇਆ ਮੰਡਲਾਉਂਦਾ ਰਿਹਾ। ਇਸ ਦੌਰਾਨ ਜਿਹੜੀ ਸਭ ਤੋਂ ਭਿਆਨਕ ਗੱਲ ਹੋਈ, ਉਹ ਇਹ ਹੋਈ ਕਿ ਧਰਮ, ਜਾਤ, ਨਸਲ, ਫਿਰਕੇ, ਭਾਸ਼ਾ ਦੇ ਆਧਾਰ ਤੇ ਨਫ਼ਰਤ ਤੇ ਕੱਟੜਤਾ ਫੈਲਾਈ ਗਈ, ਜਿਹਨੂੰ ਕਿ ਚੋਣ ਮੈਨੀਫੈਸਟੋ ਬਣਾ ਲਿਆ ਗਿਆ। ਸੰਵਿਧਾਨ ਬਦਲਣ ਦੀਆਂ ਗੱਲਾਂ ਕੀਤੀਆਂ ਗਈਆਂ। ਭਾਰਤ ਵਿੱਚ ਤਿੰਨ ਕਾਨੂੰਨ ਜਿਹੜੇ ਸੀਗੇ ਕਿਸਾਨਾਂ ਦੇ ਬਣਾਏ, ਉਹ ਵਾਪਸ ਲੈਣੇ ਪਏ ਤੇ ਉਹਦੀ ਇਵਜ਼ ਦੇ ਵਿੱਚ ਤਿੰਨ ਕਾਨੂੰਨ ਜਿਹੜੇ ਆ, IPC, CrPC ਤੇ ਐਵੀਡੈਂਸ ਐਕਟ ਨੂੰ ਤਬਦੀਲ ਕਰਤਾ ਗਿਆ, ਜਿਸ ਨੂੰ ਪੜ੍ਹਨ ਤੋਂ ਇਹ ਕਹਿਣਾ ਕੋਈ ਅਤਕਥਨੀ ਨਹੀਂ ਹੋਏਗਾ ਕਿ ਉਹੀ ਭਾਸ਼ਾ ਜਿਹੜੀ ਸੈਕਟਰੀਆਂ ਦੀ ਪੁਰਾਣੇ ਕਾਨੂੰਨਾਂ ਦੇ ਵਿੱਚ ਸੀ, ਉਹਦੇ ਸਬਸੈਕਸ਼ਨ ਬਦਲ ਕੇ ਉੱਤੇ ਨੀਵੇਂ ਕਰਕੇ ਕਿਸੇ ਦੀ ਸਜ਼ਾ ਥੋੜ੍ਹੀ ਬਹੁਤੀ ਵਧਾ ਤੀ, ਕਿਸੇ ਦੀ ਘਟਾ ਤੀ। ਜਿਵੇਂ ਹੁਣ 304A ਸੀਗਾ, ਜਿਹਦੇ ਵਿੱਚ ਐਕਸੀਡੈਂਟ ਦੇ ਕੇਸ ਆਉਂਦੇ ਸੀਗੇ, ਉਹਦੀ ਸਜ਼ਾ ਵਧਾਈ, ਪਰ ਨਾਲ ਹੀ ਕੀ ਨਾਂ ਇਹ ਪਹਿਲੀ ਵਾਰ ਹੋਇਆ ਕਿ ਕਾਨੂੰਨ ਪਾਸ ਹੋਣ ਤੋਂ ਬਾਅਦ ਰਾਸ਼ਟਰਪਤੀ ਵੱਲੋਂ ਮਨਜ਼ੂਰੀ ਦੇਣ ਦੇ ਬਾਵਜੂਦ ਇਹ ਕਹਿ ਦਿੱਤਾ ਗਿਆ ਕਿ ਇਹ ਸੈਕਸ਼ਨ ਜਿਹੜਾ ਇਹ ਲਾਗੂ ਨਹੀਂ ਹੋਵੇਗਾ, ਜਿਹਦਾ ਅਜੇ ਤੱਕ ਕੋਈ ਨੋਟੀਫਿਕੇਸ਼ਨ ਸਾਹਮਣੇ ਨਹੀਂ ਆਇਆ। ਇਹ ਗੱਲਾਂ ਜਿਹੜੀਆਂ ਨੇ, ਭਾਜਪਾ ਦੇ ਗਲੇ ਦੀ ਹੱਡੀ ਬਣੀਆਂ ਰਹੀਆਂ ਇਸ ਚੋਣ ਦੇ ਵਿੱਚ। ਦੂਜੀ ਜਿਹੜੀ ਖਾਸ ਗੱਲ ਸੀਗੀ, ਉਹ ਇਹ ਸੀਗੀ ਕਿ ਜਿਹੜੇ ਡੇਰੇ ਨੇ, ਡੇਰਿਆਂ ਤੱਕ, ਸੰਪਰਦਾਵਾਂ ਤੱਕ, ਦੂਸਰਿਆਂ ਦੇ ਧਰਮਾਂ ਦੇ ਤੱਕ ਇਹਨਾਂ ਨੇ ਅਪਰੋਚ ਕੀਤੀ, ਜਿੱਥੋਂ ਤੱਕ ਕਿ ਰਾਮ ਰਹੀਮ ਵਰਗੇ ਬਲਾਤਕਾਰੀ ਨੂੰ ਕਈ ਵਾਰ ਅਨਅਧਿਕਾਰਤ ਪਰੋਲ ਦਿੱਤੀਆਂ ਗਈਆਂ, ਫਰਲੋ ਦਿੱਤੀਆਂ ਗਈਆਂ। ਜਿਸ ਦਿਨ ਉਹਦਾ ਜੀ ਕਰਦਾ ਉਹ ਜੇਲ੍ਹ ਤੋਂ ਬਾਹਰ ਆ ਜਾਂਦਾ, ਜਿਸ ਦਿਨ ਉਹਦਾ ਜੀ ਕਰਦਾ ਚਲਾ ਜਾਂਦਾ। ਪਰ ਜਿਹੜੇ ਰਾਜਨੀਤਿਕ ਬੰਦੀ ਸੀਗੇ ਸਿੱਖ, ਉਹਨਾਂ ਦੇ ਬਾਰੇ ਕੋਈ ਚਰਚਾ ਨਹੀਂ ਤੇ ਕੋਈ ਫੈਸਲਾ ਨਹੀਂ ਲਿਆ ਗਿਆ। ਇਸੇ ਤਰੀਕੇ ਨਾਲ ਜਿਹੜਾ ਭਾਰਤ ਦੀ ਜਿਹੜੀ ਸਾਖ ਹੈ, ਉਹਨੂੰ ਵੀ ਧੱਕਾ ਲੱਗਾ ਕਿ ਭਾਰਤ ਦੀਆਂ ਸਰਹੱਦਾਂ ਦੇ ਆਲੇ ਦੁਆਲੇ ਜਿੰਨੇ ਵੀ ਦੇਸ਼ ਸੀ, ਇਹਨਾਂ 10 ਸਾਲਾਂ ਦੇ ਵਿੱਚ ਉਹਨਾਂ ਨੇ ਭਾਰਤ ਤੋਂ ਦੂਰੀ ਬਣਾਈ। ਫਿਰ ਚਰਚਾ ਕੀਤਾ ਗਿਆ ਕਿ ਜਿਹੜਾ 1984 ਦੇ ਦੰਗੇ ਹੋਏ, ਦਰਬਾਰ ਸਾਹਿਬ ਤੇ ਅਟੈਕ ਹੋਏ, ਉਹਦੇ ਤੇ ਕਾਂਗਰਸ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ। ਉਹਦੇ 'ਚ ਕੋਈ ਦੂਜੀ ਰਾਏ ਨਹੀਂ ਕਿ ਕਾਂਗਰਸ ਨੇ ਅਟੈਕ ਕੀਤਾ। ਅਟੈਕ ਕਰਨ ਤੋਂ ਬਗੈਰ ਵੀ ਸਰ ਸਕਦਾ ਸੀ, ਕਈ ਹੋਰ ਹੱਲ ਸੀਗੇ ਜਿਨ੍ਹਾਂ ਦੇ ਨਾਲ ਗੱਲਬਾਤ ਕਰਕੇ ਗੱਲ ਮੁੱਕ ਸਕਦੀ ਸੀ। ਪਰ ਸਭ ਤੋਂ ਵੱਡੀ ਵੇਖਣ ਵਾਲੀ ਚੀਜ਼ ਹੈ ਕਿ ਭਾਜਪਾ ਇਸ ਗੱਲ ਤੇ ਬਿਲਕੁਲ, ਭਾਜਪਾ ਤੇ ਸਿੱਖ ਵੀ ਇਸ ਗੱਲ ਤੇ ਬਿਲਕੁਲ ਖਾਮੋਸ਼ੀ ਧਾਰਨ ਕਰਕੇ ਬੈਠੇ ਨੇ ਕਿ ਅਡਵਾਨੀ ਸਾਹਿਬ ਆਪਣੀ ਕਿਤਾਬ ਦੇ ਵਿੱਚ ਇਹ ਗੱਲ ਲਿਖਦੇ ਨੇ ਕਿ ਮੈਂ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ ਕਿ ਉਹ ਦਰਬਾਰ ਸਾਹਿਬ ਅਕਾਲ ਤਖਤ ਦੇ ਉੱਤੇ ਅਟੈਕ ਕਰੇ ਤੇ ਮੇਰੇ ਕਹਿਣ ਤੇ, ਸਾਡੇ ਕਹਿਣ ਦੇ ਉੱਤੇ ਉਹਨਾਂ ਨੇ ਇਹ ਅਟੈਕ ਕੀਤਾ, ਅਦਰਵਾਈਜ਼ ਉਹਨੇ ਸ਼ਾਇਦ ਅਟੈਕ ਨਾ ਕਰਦੇ। ਦੂਸਰੀ ਜਿਹੜੀ ਬੜੀ ਚਰਚਾ ਦਾ ਵਿਸ਼ਾ ਰਿਹਾ, ਰਾਮ ਮੰਦਰ। ਬਾਬਰੀ ਮਸਜਿਦ ਢਾਈ ਗਈ, ਬਹੁਤ ਦੁੱਖ ਦੀ ਗੱਲ ਹੈ। ਜੇ ਉਹਦੇ ਤੇ ਕਿਤੇ ਬਾਬਰ ਨੇ ਕਬਜ਼ਾ ਕਰਕੇ ਉੱਥੇ ਮੰਦਰ ਦੀ ਥਾਂ ਤੇ ਮਸਜਿਦ ਬਣਾਤੀ, ਉਹ ਵੀ ਗਲਤ ਸੀ, ਮੈਂ ਉਹਦੇ ਨਾਲ ਵੀ ਸਹਿਮਤ ਨਹੀਂ। ਪਰ ਉਸ ਮਸਜਿਦ ਨੂੰ ਢਾਉਣ ਦਾ ਜਿਹੜਾ ਤਰੀਕਾ ਗੁੰਡਾਗਰਦੀ ਵਾਲਾ ਵਿਖਾਇਆ ਗਿਆ, ਸ਼ਰੇਆਮ ਪ੍ਰੈਸ ਦੇ ਵਿੱਚ ਆਇਆ, ਉਹ ਬੜਾ ਭਿਆਨਕ ਸੀ। ਫਿਰ ਇੰਨੀ ਜੱਦੋਜਹਿਦ ਕਰਨ ਦੇ ਬਾਵਜੂਦ ਅਦਾਲਤ ਦੇ ਵਿੱਚ ਫੈਸਲਾ ਸਿਰਫ ਇਹ ਗੱਲ ਦਾ ਗਿਆ ਕਿ ਉਸ ਜ਼ਮੀਨ ਤੇ ਹੱਕ ਕਿਹਦਾ ਹੈ, ਪਰ ਅਦਾਲਤ ਨੇ ਫੈਸਲਾ ਇਹ ਕੀਤਾ ਕਿ ਫਲਾਣੀ ਥਾਂ ਤੇ ਮੰਦਰ ਬਣੇਗਾ, ਫਲਾਣੀ ਥਾਂ ਤੇ ਮਸਜਿਦ ਬਣਾਈ ਜਾਵੇਗੀ, ਫਲਾਣੀ ਥਾਂ ਤੇ ਰਸਤਾ, ਪਤਾ ਨਹੀਂ ਕੀ ਡਰਾਮਾ ਬਣਿਆ।
ਸਿਵਲ ਕੇਸ ਨੂੰ ਇੱਕ ਡਾਇਰੈਕਸ਼ਨ ਬਣਾ ਦਿੱਤੀ ਗਈ, ਜਿਹੜਾ ਕਿ ਧਾਰਮਿਕ ਮਸਲਾ ਸੀ, ਧਾਰਮਿਕ ਲੋਕਾਂ ਨੂੰ ਉਹਦੇ ਤੇ ਫੈਸਲਾ ਕਰਨਾ ਚਾਹੀਦਾ ਸੀ ਬਹਿ ਕੇ ਕਿ ਮੰਦਿਰ ਕਿੱਥੇ ਬਣਨਾ ਹੈ, ਮਸਜਿਦ ਕਿੱਥੇ ਬਣਨੀ ਹੈ। ਜਿੱਥੇ ਨਿਰਮਾਣ ਮੰਦਿਰ ਦਾ ਹੋਇਆ, ਤਕਰੀਬਨ 99% ਸੰਤ ਹਿੰਦੂ ਸਮਾਜ ਦੇ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਜਿੱਥੇ ਰਾਮ ਲੱਲਾ ਦਾ ਮੰਦਿਰ ਬਣਨਾ ਚਾਹੀਦਾ ਸੀ, ਉੱਥੇ ਇਹ ਬਣਾ ਨਹੀਂ ਸਕੇ। ਰਾਮ ਲੱਲਾ ਦੇ ਮੰਦਿਰ ਦਾ ਜਿਹੜਾ ਉਦਘਾਟਨ ਕਰਨਾ ਸੀ, ਉਹ ਸੰਤਾਂ ਸਾਧਾਂ ਨੂੰ ਕਰਨਾ ਚਾਹੀਦਾ ਸੀ, ਜਦ ਕਿ ਪ੍ਰਧਾਨ ਮੰਤਰੀ ਕਰ ਰਿਹਾ ਹੈ। ਪ੍ਰਧਾਨ ਮੰਤਰੀ ਇਸ ਤਰੀਕੇ ਨਾਲ ਕਰ ਰਿਹਾ ਹੈ ਕਿ ਜਿਵੇਂ ਉਹ ਆਪ ਸਾਧ ਹੁੰਦਾ ਹੈ। ਨੰਬਰ ਦੂਜਾ, ਮੰਦਿਰ ਦੇ ਉਦਘਾਟਨ ਦੇ ਸਮੇਂ ਜਿਹੜੀ ਸਭ ਤੋਂ ਭਿਆਨਕ ਤੇ ਖਤਰਨਾਕ ਨਿੰਦਣਯੋਗ ਘਟਨਾ ਵਾਪਰੀ ਕਿ ਉੱਥੇ ਰਾਸ਼ਟਰਪਤੀ ਇੱਕ ਔਰਤ ਆਦਿਵਾਸੀਆਂ ਚੋਂ ਜਿਹੜੀ, ਜਿਹਨੇ ਇੱਥੋਂ ਤੱਕ ਤਰੱਕੀ ਕੀਤੀ, ਨੂੰ ਭਾਜਪਾ ਨੇ ਹੀ ਚੁਣਿਆ, ਪਰ ਭਾਜਪਾ ਨੇ ਉੱਥੇ ਮੰਦਿਰ ਦੇ ਉਦਘਾਟਨ ਸਮੇਂ ਸੱਦਿਆ ਨਹੀਂ। ਇਸ ਕਰਕੇ ਇਹ ਸਾਰੇ ਜਿਹੜੇ ਵਿਸ਼ੇ ਨੇ, ਕਿਉਂਕਿ ਛੇ ਗੇੜ ਨਿਕਲ ਚੁੱਕੇ ਨੇ, ਹੁਣ ਸੱਤਵਾਂ ਗੇੜ ਰਹਿ ਗਿਆ ਹੈ, ਇਹਨਾਂ ਤੇ ਵਿਚਾਰ ਕਰਨ ਦੀ ਲੋੜ ਸੀ। ਇਸੇ ਤਰੀਕੇ ਨਾਲ ਕਾਂਗਰਸ ਦਾ ਮੈਨੀਫੈਸਟੋ ਹੈ। ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਵੀ ਉਹੀ ਗੱਲਾਂ ਨੇ, ਵਾਅਦੇ ਨੇ, ਆਹ ਦੇ ਦਿਆਂਗੇ, 1100 ਰੁਪਇਆ ਦੇ ਦਿਆਂਗੇ, ਨੌਕਰੀਆਂ ਦੇ ਦਿਆਂਗੇ। ਹੈਂ। ਸਭ ਤੋਂ ਵੱਡੀ ਜ਼ਰੂਰ ਹੈ ਕਿ ਸੰਵਿਧਾਨ ਨੂੰ ਬਚਾਉਣ ਬਾਰੇ, ਕਾਨੂੰਨ ਦੀ ਰਾਖੀ ਕਰਨ ਵਾਲੇ, ਕਾਨੂੰਨ ਦਾ ਰਾਜ ਕਾਇਮ ਕਰਨ ਵਾਸਤੇ ਜਿਹੜਾ ਉਪਰਾਲਾ ਕਰਨਾ ਚਾਹੀਦਾ ਸੀ, ਉਹਦੇ ਤੇ ਇਹ ਕਾਂਗਰਸ ਜਾਂ ਇੰਡੀਆ ਗਠਬੰਧਨ ਵੀ ਸ਼ਾਂਤ ਲੱਗਦਾ ਹੈ। ਆਮ ਆਦਮੀ ਪਾਰਟੀ ਨੇ ਆਪਣਾ ਮੈਨੀਫੈਸਟੋ ਦਿੱਤਾ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਉਹ ਗੱਠਜੋੜ ਦਾ ਹਿੱਸਾ ਨੇ, ਸਿਵਾਏ ਪੰਜਾਬ ਤੋਂ। ਉੱਥੇ ਇਹਨਾਂ ਨੇ ਆਪਣਾ ਮੈਨੀਫੈਸਟੋ ਦੇ ਆਧਾਰ ਤੇ ਲੋਕਾਂ ਨੂੰ ਕਲੀਨਿਕ ਦੇਣ ਦੀ, ਸਿੱਖਿਆ ਵਧੀਆ ਦੇਣ ਦੀ, ਸਿਹਤ ਦਾ ਧਿਆਨ ਰੱਖਣ ਦੀ, ਲੋਕਾਂ ਨੂੰ ਰੁਜ਼ਗਾਰ ਦੇਣ ਦੀ, ਕੱਚਿਆਂ ਲੋਕਾਂ ਨੂੰ ਪੱਕਿਆਂ ਕਰਨ ਦੀ ਗੱਲ ਕੀਤੀ ਹੈ, ਜਿਹੜੀ ਕਿ ਬਹੁਤ ਵਧੀਆ ਹੈ, ਜਿਹਦੀ ਸ਼ਲਾਘਾ ਕੀਤੀ ਜਾਣੀ ਚਾਹੀਦੀ, ਜੇ ਇਹ ਚੀਜ਼ਾਂ ਇਮਾਨਦਾਰੀ ਨਾਲ ਲਾਗੂ ਹੁੰਦੀਆਂ ਨੇ। ਇਹਦੇ ਵਾਸਤੇ ਸਾਨੂੰ ਇੱਕ ਸਿਸਟਮ ਪੈਦਾ ਕਰਨਾ ਪਵੇਗਾ। ਜਿਹੜੀ ਕਾਰਜ ਪ੍ਰਣਾਲੀ ਹੈ, ਕਾਰਜ ਪ੍ਰਣਾਲੀ ਨੂੰ ਐਕਟਿਵ ਹੋਣਾ ਪਏਗਾ। ਕਾਰਜ ਪ੍ਰਣਾਲੀ ਦੇ ਵਿੱਚ ਰਾਜਨੀਤਿਕ ਦਖਲਅੰਦਾਜ਼ੀ, ਅਦਾਲਤਾਂ ਦੇ ਵਿੱਚ ਰਾਜਨੀਤਿਕ ਦਖਲਅੰਦਾਜ਼ੀ, ਇਹ ਇੱਕ ਘਿਨਾਉਣਾ ਮੰਜ਼ਰ ਬਣਦਾ ਜਾ ਰਿਹਾ ਹੈ, ਜਿਸ ਤੋਂ ਬਚਣ ਦੀ ਲੋੜ ਹੈ। ਫਿਰ ਬਹੁਤ ਜ਼ਰੂਰੀ ਹੈ, ਜਿਹਦੇ ਤੇ ਵਿਚਾਰ ਕਰਨ ਦੀ ਲੋੜ ਹੈ ਕਿ ਹਰ ਡਿਪਾਰਟਮੈਂਟ ਦੇ ਵਿੱਚ, ਹਰ ਮੰਤਰਾਲੇ ਦੇ ਵਿੱਚ ਜਿੰਨੀ ਐਲੋਕੇਸ਼ਨ ਅਮਾਉਂਟ ਦੀ ਹੁੰਦੀ ਹੈ ਕਿ ਇਸ ਡਿਪਾਰਟਮੈਂਟ ਨੇ ਖਰਚ ਕਰਨਾ ਹੈ, ਉਹਦੀ ਲਿਸਟ ਡਿਪਾਰਟਮੈਂਟ ਦੇ ਬਾਹਰ ਤੇ ਜਨਤਕ ਕੀਤੀ ਜਾਵੇ। ਕਿੰਨਾ ਪੈਸਾ ਸੈਂਟਰ ਸਰਕਾਰ ਤੋਂ ਜਾਂ ਸਟੇਟ ਸਰਕਾਰ ਤੋਂ ਉਸ ਡਿਪਾਰਟਮੈਂਟ ਨੂੰ ਗਿਆ ਹੈ, ਕਿਹੜੇ ਚੈੱਕ ਨਾਲ ਗਿਆ ਹੈ, ਕਿਹੜੇ ਅਕਾਊਂਟ 'ਚ ਗਿਆ ਹੈ, ਉਹਨੂੰ ਸ਼ਾਇਆ ਕੀਤਾ ਜਾਏ। ਉਹਦੇ ਵਿੱਚੋਂ ਜਿੰਨਾ ਖਰਚ ਹੋਇਆ ਹੈ, ਉਹਨੂੰ ਇਨ ਬਿਨ ਸ਼ਾਇਆ ਕੀਤਾ ਜਾਵੇ। ਮੇਰੀ ਕਿਸੇ ਸੀਨੀਅਰ ਅਫਸਰ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਵੀ ਇਹ ਤੁਹਾਡੀ ਗੱਲ ਤਾਂ ਬਿਲਕੁਲ ਸਹੀ ਹੈ, ਇਹਦੇ ਨਾਲ ਭ੍ਰਿਸ਼ਟਾਚਾਰ ਖਤਮ ਹੋ ਜਾਏਗਾ, ਕੰਮ ਦੇ ਵਿਕਾਸ ਜਿਹੜੇ ਨੇ, ਵਿਕਾਸ ਜਿਹੜਾ ਉਹ ਵਧੀਆ ਹੋ ਜਾਏਗਾ, ਲੋਕਾਂ ਨੂੰ ਪਤਾ ਹੋਏਗਾ ਕਿ ਸਾਡਾ ਪੈਸਾ, ਸਾਡੇ ਟੈਕਸ ਦਾ ਪੈਸਾ ਕਿੱਥੇ ਜਾ ਰਿਹਾ ਹੈ। ਪਰ ਸਰਕਾਰ ਚਲਾਉਣ ਲਈ, ਦਫ਼ਤਰ ਚਲਾਉਣ ਲਈ ਕੋਈ ਫੁਟਕਲ ਖਰਚੇ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਕਿਸੇ ਐਡਜਸਟ ਕਰਨਾ ਪੈਂਦਾ ਹੈ। ਕੋਈ ਗੱਲ ਨਹੀਂ, ਪਰ ਇਹ ਗੱਲ ਜ਼ਰੂਰੀ ਹੈ ਕਿ ਬਜਟ ਦਾ, ਐਲੋਕੇਸ਼ਨ ਦਾ ਤੇ ਖਰਚ ਕੀਤੇ ਅਮਾਉਂਟ ਦੇ 2 ਤੋਂ ਲੈ ਕੇ 10% ਤੋਂ ਵੱਧ ਇਹੋ ਜਿਹਾ ਫੁਟਕਲ ਖਰਚਾ ਕਿਸੇ ਅਫਸਰ ਦੇ ਹੱਥ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਇਹ ਬਹੁਤ ਜ਼ਰੂਰੀ ਤੇ ਲਾਜ਼ਮੀ ਹੈ ਤਾਂ ਕਿ ਵਧੀਆ ਮੈਨੀਫੈਸਟੋ, ਵਧੀਆ ਰਾਸ਼ਟਰ ਨਿਰਮਾਣ ਹੋ ਸਕੇ। ਸਾਨੂੰ ਸੁਚੇਤ ਹੋਣਾ ਪਵੇਗਾ। ਸੁਚੇਤ ਹੋ ਕੇ ਮਹਿੰਗਾਈ ਦੇ ਖਿਲਾਫ, ਬੇਰੁਜ਼ਗਾਰੀ ਦੇ ਖਿਲਾਫ, ਆਰਥਿਕ ਨਾ ਬਰਾਬਰੀ ਦੇ ਖਿਲਾਫ, ਸੰਵਿਧਾਨ ਦੀਆਂ ਧੱਜੀਆਂ ਉਡਾਉਣ ਦੇ ਖਿਲਾਫ, ਕਾਨੂੰਨ ਦਾ ਰਾਜ ਨਾ ਹੋਣ ਦੇ ਖਿਲਾਫ, ਸ਼ਰੇਆਮ ਗੁੰਡਾਗਰਦੀਆਂ, ਖੋਹਾਂ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹਨਾਂ ਦੇ ਖਿਲਾਫ, ਕੁਛ ਪਰਿਵਾਰਾਂ ਨੂੰ ਸੰਰਕਸ਼ਣ ਦੇਣ ਦੇ ਖਿਲਾਫ, ਸਾਰੇ ਦੇਸ਼ ਵਿੱਚ ਖਾਸ ਕਰਕੇ ਸਮੁੰਦਰੀ ਰਸਤੇ ਰਾਹੀਂ ਜਾਂ ਡਰੋਨਾਂ ਦੇ ਰਾਹੀਂ ਆ ਰਹੇ ਨਸ਼ੇ ਦੇ ਖਿਲਾਫ, ਨੌਜਵਾਨਾਂ ਨੂੰ ਨਸ਼ਿਆਂ ਦੀ ਲਤ ਦੇ ਵਿੱਚ ਇਨਵੋਲਵ ਕਰਨ ਦੇ ਖਿਲਾਫ ਸਾਨੂੰ ਆਵਾਜ਼ ਉਠਾਉਣੀ ਪਵੇਗੀ, ਸਾਨੂੰ ਸੁਚੇਤ ਹੋਣਾ ਪਵੇਗਾ। ਇਹ ਸਾਜ਼ਿਸ਼ ਹੈ ਜਿਹਦੇ ਅਧੀਨ ਸਾਡੀ ਨੌਜਵਾਨ ਪੀੜ੍ਹੀ ਮਾਰੀ ਜਾ ਰਹੀ ਹੈ। ਮੈਂ ਕੱਲ੍ਹ ਗੱਲ ਕਰ ਰਿਹਾ ਸੀਗਾ, ਉਹ ਗੱਲ ਕਰਨੀ ਬਹੁਤ ਜ਼ਰੂਰੀ ਸੀ ਕਿ ਜੇ ਵਿਦੇਸ਼ੀ ਸਰਕਾਰਾਂ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂ ਦੂਸਰੇ ਜਿੰਨੇ ਵੀ ਦੇਸ਼ ਨੇ, ਉਹਨਾਂ ਦੇ ਵਿੱਚ ਸਾਡੇ ਬੱਚੇ 40-40, 50-50 ਲੱਖ ਰੁਪਈਆ ਲਾ ਕੇ, ਏਜੰਟਾਂ ਦੇ ਰਾਹੀਂ ਡੌਂਕੀਆਂ ਲਾ ਕੇ ਉਹਨਾਂ ਦੇ ਦੇਸ਼ਾਂ ਦੇ ਵਿੱਚ ਜਾਂਦੇ ਨੇ, ਉਹ ਲੋਕ, ਉਹ ਸਰਕਾਰਾਂ ਉਹਨਾਂ ਨੂੰ ਕੁਝ ਦਿਨ ਹਵਾਲਾਤ ਵਿੱਚ ਰੱਖ ਕੇ ਉਹਨਾਂ ਨੂੰ ਸਾਰੀਆਂ ਸਹੂਲਤਾਂ, ਲਾਇਸੈਂਸ, ਉਹਨਾਂ ਦੇ ਕੋਲੋਂ ਲੇਬਰ ਕਰਵਾਈ ਜਾ ਰਹੀ ਹੈ। ਜੇ ਇਹਨਾਂ ਸਰਕਾਰਾਂ ਨੂੰ, ਮੈਂ ਇੱਕ ਬੜੀ ਕਲੀਅਰ ਗੱਲ ਕਰਨੀ ਚਾਹੁੰਦਾ ਸਾਰੀਆਂ ਸਰਕਾਰਾਂ ਨੂੰ, ਜੇ ਅੱਪੜ ਸਕੇ ਤੇ, ਕਿ ਜੇ ਇਹਨਾਂ ਸਰਕਾਰਾਂ ਨੂੰ ਏਸ਼ੀਆ ਦੀ ਕਿਰਤ, ਏਸ਼ੀਆ ਦੀ ਮਿਹਨਤ, ਏਸ਼ੀਆ ਦੀ ਨੌਜਵਾਨੀ ਉੱਤੇ ਮਾਣ ਹੈ ਕਿ ਉਹ ਉਹਨਾਂ ਦੇ ਦੇਸ਼ ਦਾ ਵਿਕਾਸ ਕਰ ਸਕਦੇ ਨੇ, ਤੇ ਉਹਨਾਂ ਨੂੰ ਖੱਜਲ ਖੁਆਰ ਨਾ ਕੀਤਾ ਜਾਵੇ, ਉਹਨਾਂ ਨੂੰ ਜਲੀਲ ਨਾ ਕੀਤਾ ਜਾਵੇ। ਤੁਹਾਡੀਆਂ ਅੰਬੈਸੀਆਂ ਭਾਰਤ ਦੇ ਵਿੱਚ ਐਸਟੈਬਲਿਸ਼ ਨੇ, ਸਾਰੇ ਏਸ਼ੀਅਨ ਦੇਸ਼ਾਂ ਦੇ ਵਿੱਚ ਐਸਟੈਬਲਿਸ਼ ਨੇ। ਤੁਸੀਂ ਆਪਣੀ ਲੇਬਰ ਦੇ ਮੁਤਾਬਕ, ਆਪਣੀ ਲੋੜ ਦੇ ਮੁਤਾਬਕ ਲੇਬਰ, ਇੰਟੈਲੀਜੈਂਸੀਆ, ਡਾਕਟਰ, ਇੰਜੀਨੀਅਰ ਜੋ ਵੀ ਮੰਗਾਉਣਾ ਹੈ, ਉਹ ਅੰਬੈਸੀ ਜਿਹੜੀ ਆ ਉਹ ਲਿਸਟ ਕੱਢੇ, ਉੱਥੇ ਲੋਕ ਅਪਲਾਈ ਕਰਨ, ਜਿਹੜੀ ਪ੍ਰੋਸੈਸ ਦੀ ਫੀਸ ਹੈ ਉਹ ਜਮ੍ਹਾਂ ਕਰਾ ਕੇ ਉਹਨਾਂ ਬੱਚਿਆਂ ਨੂੰ ਬਾਹਰ ਦੇ ਮੁਲਕ ਦੇ ਵਿੱਚ ਐਡਜਸਟ ਕੀਤਾ ਜਾਵੇ, ਕੋਈ ਪ੍ਰੋਬਲਮ ਨਹੀਂ ਹੈ। ਪਰ ਇਹ ਆ ਜਿਹੜਾ ਡਰਾਮਾ ਹੈ, ਏਸ਼ੀਅਨ ਦੇਸ਼ ਵੀ ਜਾਣਦੇ ਨੇ ਕਿ ਪਾਸਪੋਰਟ ਵੀ ਗਲਤ ਬਣ ਰਹੇ ਨੇ, ਐਂਟਰੀਆਂ ਗਲਤ ਪੈ ਰਹੀਆਂ ਨੇ ਤੇ ਗਲਤ ਤੌਰ ਤੇ ਦੂਸਰੇ ਦੇਸ਼ਾਂ ਦੇ ਵਿੱਚ ਐਂਟਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਸਵੀਕਾਰ ਕੀਤਾ ਜਾ ਰਿਹਾ। ਜੇ ਸਵੀਕਾਰ ਕੀਤਾ ਜਾ ਰਿਹਾ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਮਿਲਣ ਦਿਓ। ਤੁਸੀਂ ਆਪ, ਤੁਸੀਂ ਐਮਬੈਸੀਆਂ ਦੇ ਰਾਹੀਂ ਉਹ ਬੱਚੇ ਮੰਗੋ। ਅਸੀਂ ਤੁਹਾਨੂੰ ਆਪਣੀ ਲੇਬਰ ਦੇਣ ਲਈ ਤਿਆਰ ਹਾਂ, ਸਾਡੇ ਕੋਲ ਲੇਬਰ ਹੈ। ਸਾਡੇ ਲੋਕਾਂ ਨੂੰ ਜੇ ਇੱਥੇ ਲੇਬਰ ਦੇ ਉਚਿਤ ਉਜਰਤ ਨਹੀਂ ਮਿਲਦੀ, ਤਾਂ ਉਹ ਉਜਰਤ ਕਮਾਉਣ ਵਾਸਤੇ ਕਿਤੇ ਵੀ ਜਾ ਸਕਦੇ ਨੇ, ਪਰ ਉਹਨਾਂ ਨੂੰ ਖੜੋ ਲੀਗਲ ਤੌਰ ਤੇ, ਕਿਉਂਕਿ ਸਰਕਾਰਾਂ ਦੇ ਕੋਲ ਪਾਵਰ ਹੈ। ਸਰਕਾਰਾਂ ਨੂੰ ਪਤਾ ਹੈ ਕਿ ਕਿੰਨੇ ਬੰਦੇ ਇਹਨਾਂ ਦੇਸ਼ਾਂ ਵਿੱਚ ਆਏ ਨੇ ਤੇ ਕਿਹੜੇ-ਕਿਹੜੇ ਦੇਸ਼ ਤੋਂ ਆਏ ਨੇ। ਇਹ ਮੇਰੀ ਅਪੀਲ ਵੀ ਹੈ, ਇਹ ਮੇਰੀ ਸੁਝਾਅ ਵੀ ਹੈ ਕਿ ਬੱਚਿਆਂ ਨੂੰ, ਬੱਚਿਆਂ ਦੇ ਮਾਂ-ਬਾਪ ਨੂੰ ਇਸ ਤਰੀਕੇ ਨਾਲ ਉਲਝਾਓ ਨਾ, ਉਹਨਾਂ ਨੂੰ ਸੇਧ ਦਿਓ। ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਫਿਰ ਅਗਲੇ ਐਪੀਸੋਡ ਦੇ ਵਿੱਚ ਮਿਲਾਂਗੇ। ਇਲੈਕਸ਼ਨਾਂ ਲਾਗੇ, ਚੋਣਾਂ ਲਾਗੇ ਆ ਰਹੀਆਂ ਨੇ 1 ਜਨਵਰੀ ਨੂੰ। ਵੱਧ ਚੜ੍ਹ ਕੇ ਵੋਟਾਂ ਪਾਓ, ਆਪਣੇ ਮਰਜ਼ੀ ਦੇ ਕੈਂਡੀਡੇਟ ਨੂੰ ਪਾਓ, ਕਿਰਦਾਰ ਵੇਖੋ, ਉਹਨਾਂ ਦਾ ਕੰਮਕਾਰ ਦਾ ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।